ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਦੇ ਵਿੱਚ ਜਿਨ੍ਹਾਂ ਨੂੰ ਤਕਲੀਫ ਹੈ, ਜਿਨ੍ਹਾਂ ਨੂੰ ਦੁੱਖ ਲੱਗਾ ਹੈ, ਉਹੀ ਉਹ ਜਾਣਦੇ ਨੇ ਕਿ ਬਹੁਤ ਘਰਾਂ ਦੇ ਵਿੱਚ ਭੂਤਾਂ ਪ੍ਰੇਤਾਂ ਦਾ, ਜਿੰਨਾਂ ਚੜੇਲਾਂ ਦਾ, ਡੈਣਾਂ ਦਾ ਬਹੁਤ ਜ਼ਿਆਦਾ ਪ੍ਰਭਾਵ ਹੈ। ਜਿਨ੍ਹਾਂ ਨੂੰ ਨਹੀਂ ਲੱਗੀਆਂ ਇਹ ਤਕਲੀਫਾਂ, ਇਹ ਦੁੱਖ, ਦੂਜਿਆਂ ਵਾਸਤੇ ਤਾਂ ਇਹ ਮਜ਼ਾਕ ਤੇ ਵਹਿਮ ਭਰਮ ਹੀ ਹੁੰਦਾ ਹੈ। ਪਰ ਜਿਨ੍ਹਾਂ ਨੂੰ ਇਹ ਚੀਜ਼ਾਂ ਪਰੇਸ਼ਾਨ ਤੰਗ ਕਰਦੀਆਂ ਹਨ, ਉਹਨਾਂ ਦੇ ਬਹੁਤ ਜ਼ਿਆਦਾ ਮਾੜੇ ਦਿਨ ਚੱਲ ਰਹੇ ਹੁੰਦੇ ਹਨ। ਨਾ ਘਰ ਵਿੱਚ ਕੋਈ ਕੰਮਕਾਰ ਕਰਕੇ ਰਾਜੀ, ਨਾ ਹੀ ਘਰ ਦੇ ਵਿੱਚ ਕੋਈ ਇੱਕ ਦੂਜੇ ਨਾਲ ਬੋਲ ਕੇ ਪਿਆਰ ਨਾਲ ਰਾਜੀ, ਔਰ ਜਿਹੜੇ ਵੀ ਕੰਮ ਨੂੰ ਹੱਥ ਪਾਉਂਦੇ ਹਨ, ਉਸੇ ਕੰਮ ਦੇ ਵਿੱਚ ਵਿਘਨ ਪੈਣਾ, ਹਰ ਇੱਕ ਛੋਟੀ ਤੋਂ ਛੋਟੀ ਚੀਜ਼ ਦਾ ਨੁਕਸਾਨ ਦਾ ਬਹੁਤ ਵੱਡਾ ਨੁਕਸਾਨ ਬਣ ਕੇ ਫੈਲ ਜਾਣਾ, ਭਾਵ ਛੋਟੀ ਜਿਹੀ ਗੱਲ ਤੋਂ ਵੱਡੀ ਨੁਕਸਾਨਦਾਇਕ ਬਣ ਜਾਣਾ, ਛੋਟੀ ਜਿਹੀ ਘਰ ਵਿੱਚ ਗੱਲ ਤੋਂ ਵੱਡਾ ਬਹੁਤ ਅੱਗ ਦਾ ਭਾਂਬੜ ਬਣ ਜਾਣਾ ਕਲੇਸ਼ ਦਾ। ਔਰ ਹੋਰ ਕਈ ਤਰ੍ਹਾਂ ਦੀਆਂ ਗੱਲਾਂ, ਜਿਵੇਂ ਕਿ ਕੋਠੇ ਉੱਤੋਂ, ਭਾਵ ਛੱਤ ਉੱਤੋਂ ਰਾਤ ਨੂੰ ਅੰਦਰ ਕਮਰੇ 'ਚ ਪਿਆਂ ਤੋਂ ਆਵਾਜ਼ ਆਉਣੀ, ਜਿਵੇਂ ਕੋਈ ਚੱਲਦਾ ਹੈ, ਕੋਈ ਤੁਰਿਆ ਫਿਰਦਾ ਹੈ, ਜਾਂ ਆਪਦੇ ਕੋਲ ਦੀ ਇਉਂ ਪ੍ਰਤੀਤ ਹੋਣਾ ਕੋਈ ਮੇਰੇ ਅੱਖਾਂ ਮੂਹਰੋਂ ਦੀ ਲੰਘ ਗਿਆ, ਤੇ ਜਾਂ ਇੱਕੋ ਦਮ ਕਿਸੇ ਬਦਬੂ ਮਾੜੀ, ਜਿਵੇਂ ਆਪਾਂ ਮੁਸ਼ਕ ਕਹਿੰਦੇ ਹਾਂ, ਮੁਸ਼ਕ, ਜਿਵੇਂ ਕੋਈ ਸੜਦਾ ਬਲਦਾ ਹੋਵੇ, ਜਾਂ ਕੋਈ ਕਿਸੇ ਨੇ ਕੋਈ ਗੰਦਗੀ ਦਾ ਮਹਿਸੂਸ ਕਰਨਾ ਪਰਿਵਾਰ ਵਿੱਚ, ਜਾਂ ਜਿਵੇਂ ਸਪਰੇਅ, ਜਿਹੜੀਆਂ ਬੁਰੀਆਂ ਸ਼ਕਤੀਆਂ ਹੁੰਦੀਆਂ ਹਨ, ਉਹ ਇਹ ਚੀਜ਼ਾਂ ਪ੍ਰਭਾਵ ਪਾਉਂਦੀਆਂ ਹਨ, ਇਹ ਲੱਛਣ ਬਣਾਉਂਦੀਆਂ ਹਨ। ਇਹੋ ਜਿਹੇ ਪਰਿਵਾਰ ਵਿੱਚ ਪਰਿਵਾਰ ਦੇ ਮੈਂਬਰਾਂ ਉੱਤੇ ਇਸ ਤਰ੍ਹਾਂ ਦੇ ਉਹ ਆਪਦਾ ਪ੍ਰਭਾਵ ਛੱਡਦੀਆਂ ਨੇ। ਸੋ ਇੱਕ ਬੀਬੀ ਦੱਸ ਰਹੀ ਸੀ ਕਿ ਜਦੋਂ ਮੈਂ ਪ੍ਰਸ਼ਾਦਾ ਪਾਣੀ ਬਣਾਉਣੇ ਆ ਤਾਂ ਉਹ ਥੱਲੇ ਉਹਦੀ ਜਿਹੜੀ ਸਲਵਾਰ ਦੇ ਪੌਂਚੇ ਨੂੰ ਅੱਗ ਲੱਗ ਜਾਣੀ, ਉਸ ਤੋਂ ਬਾਅਦ ਉਹਦੀ ਉੱਤੇ ਸਿਰ ਉੱਤੇ ਜਾ ਕੇ ਥੋੜ੍ਹੀ ਜਿਹੀ ਲਾਟ ਚੁੰਨੀ ਨੂੰ ਲੱਗ ਜਾਣੀ। ਦੇਖੋ, ਇੰਨੇ ਕੱਪੜੇ ਛੱਡ ਕੇ ਸਲਵਾਰ ਦੇ ਪੌਂਚੇ ਤੋਂ ਲੈ ਕੇ ਵਿਚਕਾਰ ਦਾ ਕੁਛ ਨਹੀਂ ਨੁਕਸਾਨ, ਅੱਗੇ ਜਾ ਕੇ ਸਿਰ ਦੇ ਉੱਤੇ ਅੱਗ ਲੱਗਣੀ ਔਰ ਆਪੇ ਬੁਝ ਜਾਣੀ ਫਿਰ ਉਹ।
ਤੇ ਇਸ ਤਰ੍ਹਾਂ ਦੇ ਚਾਂਸ ਘਰ ਵਿੱਚ ਖੜਕਾ ਹੋਣਾ ਜਾਂ ਅਜੀਬ ਹੀ ਇਸ ਤਰ੍ਹਾਂ ਲੱਗਦਾ ਕਈ ਵਾਰ ਵੀ ਕੋਈ ਪਿੱਛੇ ਤੁਰਿਆ ਆਉਂਦਾ ਹੈ, ਜਾਂ ਕਿਸੇ ਨੂੰ ਲੱਗਦਾ ਕਿ ਕੋਈ ਸਾਨੂੰ ਆਵਾਜ਼ ਮਾਰ ਰਿਹਾ, ਜੇ ਪਿੱਛੇ ਮੁੜ ਕੇ ਦੇਖੀਦਾ ਕੋਈ ਇਸ ਤਰ੍ਹਾਂ ਦਾ ਪ੍ਰਭਾਵ ਨਹੀਂ ਹੁੰਦਾ, ਭਾਵ ਪ੍ਰਤੱਖ ਤੌਰ ਤੇ ਕੋਈ ਬੰਦਾ ਨਹੀਂ ਹੁੰਦਾ, ਪਰ ਲੱਗਦਾ ਹੈ ਕੋਈ ਹੈ। ਇਸ ਤਰ੍ਹਾਂ ਦੇ ਲੱਛਣ ਉਹਦੇ ਹੁੰਦੇ ਹਨ ਘਰ ਵਿੱਚ ਗਲਤ ਚੀਜ਼ਾਂ ਦੇ, ਬੁਰੀਆਂ ਰੂਹਾਂ ਦੇ। ਸੋ ਅੱਜ ਆਪਾਂ ਸਿਮਰਨ ਦੇ ਨਾਲ ਨਾਲ ਇੱਕ ਤੁਹਾਨੂੰ ਹੋਰ ਦੱਸਦੇ ਹਾਂ, ਤੁਸੀਂ ਇਹ ਬੇਨਤੀ ਮਨਜ਼ੂਰ ਕਰੋ, ਫਾਇਦਾ ਹੋਵੇਗਾ। ਜਿਹੜਾ ਕਪੂਰ ਹੁੰਦਾ, ਕਪੂਰ, ਉਹਦੇ ਵਿੱਚੋਂ ਬਹੁਤ ਸੋਹਣੀ ਖੁਸ਼ਬੂ ਆਉਂਦੀ ਹੈ। ਉਹ ਜਲਾ ਕੇ ਘਰ ਵਿੱਚ ਸ਼ਾਮ ਸਵੇਰੇ ਤੁਸੀਂ ਇੱਕ ਇੱਕ ਟਿੱਕੀ ਕਰਿਆ ਕਰੋ। ਨਾਲ ਜਿਹੜੀ ਗੋਗਲ ਦੀ ਧੂਪ ਹੈ ਅੱਗ ਤੇ ਪਾਉਣ ਵਾਲੀ, ਕਿਉਂਕਿ ਅੱਜ ਕੱਲ੍ਹ ਚੁੱਲ੍ਹਾ ਕੋਈ ਬਾਲਦਾ ਨਹੀਂ ਤੇ ਗੈਸ ਸਿਲੰਡਰਾਂ ਤੇ ਕੰਮ ਹੋ ਗਿਆ ਰਸੋਈ ਦਾ, ਥੋੜ੍ਹੀ ਜਿਹੀ ਖੇਚਲਾ ਕਰਕੇ ਜਿਵੇਂ ਵੀ ਹੋਵੇ ਤੁਸੀਂ ਆਪਣਾ ਵਾਹਿਗੁਰੂ ਭਲਾ ਕਰੇ, ਗੋਗਲ ਦੀ ਧੂਪ ਜੋਗੀ ਤੁਸੀਂ ਅੱਗ ਬਾਲ ਲਿਆ ਕਰੋ, ਜਿਵੇਂ ਮਰਜ਼ੀ ਗੋਗਲ ਦੀ ਧੂਪ ਵੀ ਸ਼ਾਮ ਸਵੇਰੇ ਦਿਆ ਕਰੋ। ਇਹਦੇ ਨਾਲ ਬਹੁਤ ਹੀ ਜ਼ਿਆਦਾ ਬੁਰੀਆਂ ਸ਼ਕਤੀਆਂ ਤੇ ਪ੍ਰਭਾਵ ਪੈਂਦਾ ਹੈ। ਬਹੁਤਿਆਂ ਦੇ ਘਰਾਂ ਵਿੱਚ ਇਕੱਲੀ ਗੋਗਲ ਦੇ ਧੂਪ ਧੁਖਾਉਣ ਦੇ ਨਾਲ ਹੀ ਨੈਗੇਟਿਵ ਜਿਹੜੀਆਂ ਸ਼ਕਤੀਆਂ ਸੀ ਚਲੀਆਂ ਗਈਆਂ। ਨਾਲ ਨਾਲ ਸਿਮਰਨ ਕਰੋ, ਕੋਈ ਮੂਲ ਮੰਤਰ ਕਰਦੇ ਰਹੋ, ਨਾਲ ਨਾਲ ਸਾਰੇ ਘਰ ਵਿੱਚ ਧੂਪ ਧੁਖਾਉਂਦੇ ਰਹੋ। ਇਹਦੇ ਨਾਲ ਬਹੁਤ ਹੀ ਜ਼ਿਆਦਾ ਬੁਰੀਆਂ ਸ਼ਕਤੀਆਂ ਤੇ ਪ੍ਰਭਾਵ ਪੈਂਦਾ ਹੈ। ਯਾਨੀ ਕਿ ਸਮੱਗਰੀ ਹੈ ਜਿਹੜੀ ਸੰਤਾਂ ਮਹਾਂਪੁਰਸ਼ਾਂ ਦੀ ਪਿਛਲੇ ਯੁੱਗਾਂ ਤੋਂ ਚੱਲੀ ਹੋਈ ਧੂਪ ਦਾ, ਇਹ ਕੋਈ ਐਵੇਂ ਨਹੀਂ। ਇੱਕ ਪਾਸੇ ਤਾਂ ਆਪਾਂ ਕਹਿੰਦੇ ਹਾਂ ਕਿ ਹੁਣ ਕਲਯੁੱਗ ਹੈ ਤੇ ਜਿਹੜੀਆਂ ਪਿਛਲੀਆਂ ਸੰਸਾਰੀ ਗੱਲਾਂ ਨੇ, ਭਾਵ ਰਿਸ਼ੀਆਂ ਮੁਨੀਆਂ ਨੇ ਸੰਸਾਰ ਵਾਸਤੇ ਚਲਾਈਆਂ ਨੇ, ਉਹਨਾਂ ਨੂੰ ਆਪਾਂ ਛੱਡੀ ਜਾਂਦੇ ਹਾਂ। ਫਿਰ ਪਿਛਲਿਆਂ ਦੀ ਗੱਲਾਂ ਤਾਂ ਸਾਨੂੰ ਮੰਨ ਲੈਣੀਆਂ ਚਾਹੀਦੀਆਂ ਨੇ ਹਨ। ਤੇ ਜੇ ਹੁਣ ਸੰਸਾਰ ਦੇ ਵਿੱਚ, ਕਲਯੁੱਗ ਦੇ ਵਿੱਚ ਕੋਈ ਸੱਚ ਨਹੀਂ ਬੋਲਦਾ, ਜੋ ਪਿੱਛੋਂ ਤੋਂ ਚੱਲੀਆਂ ਆ ਰਹੀਆਂ ਨੇ ਉਹ ਤਾਂ ਫਿਰ ਸੱਤ ਮੰਨੋ ਨਾ। ਇਸ ਕਰਕੇ ਪਿਆਰਿਓ, ਪਿਛਲੀਆਂ ਗੱਲਾਂ ਜਿਹੜੀਆਂ ਚਲਾਈਆਂ ਹੋਈਆਂ ਨੇ ਲੋਕਾਂ ਦੇ ਭਲੇ ਖਾਤਰ ਨੇ। ਪਹਿਲਾਂ ਸਾਧੂ ਸੰਤ ਮਹਾਂਪੁਰਸ਼ ਕੋਈ ਲੋਭ ਲਾਲਚ ਦੇ ਕਾਰਨ ਨਹੀਂ, ਲੋਕਾਂ ਦੇ ਕਲਿਆਣ ਵਾਸਤੇ ਭਗਤੀਆਂ ਕਰਦੇ। ਜੋ ਉਹਨਾਂ ਨੂੰ ਆਕਾਸ਼ਬਾਣੀ ਉਤਰਦੀ ਜਾਂ ਜੋ ਵੀ ਚੀਜ਼ ਉਹਨਾਂ ਨੂੰ ਕੋਈ ਅਨੁਭਵ ਹੁੰਦਾ, ਉਹ ਸੰਸਾਰ ਦੇ ਭਲੇ ਦੀ ਖਾਤਰ ਸੰਸਾਰ ਨੂੰ ਦੱਸਦੇ। ਉਹ ਸੰਸਾਰ ਤੇ ਦੱਸੇ ਹੋਏ ਜਿਹੜੇ ਸੀਗੇ ਨੁਕਤੇ, ਉਹ ਹੁਣ ਤੱਕ ਚੱਲ ਰਹੇ ਨੇ। ਇਹਨਾਂ ਨੂੰ ਨਕਾਰਨਾ ਨਹੀਂ ਚਾਹੀਦਾ, ਦੂਰ ਨਹੀਂ ਕਰਨਾ ਚਾਹੀਦਾ। ਉਹੀ ਜਿਹੜੇ ਪੁਰਾਣੇ ਨੁਕਤੇ ਨੇ ਵਰਤਣੇ ਚਾਹੀਦੇ ਨੇ, ਨਾਲ ਨਾਲ ਬਾਣੀ ਪੜ੍ਹਨੀ ਚਾਹੀਦੀ ਹੈ, ਬਹੁਤ ਜ਼ਿਆਦਾ ਪ੍ਰਭਾਵ ਪਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।